ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਝੋਟੀ ਦਿਖਾਉਣੀ ਹੈ ਸਹੀ ਦਾ ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਕਰਨ ਸਿੰਘ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ ਵੀਰ ਜੀ।
ਤਹਿਸੀਲ ਨਿਹਾਲ ਸਿੰਘ ਵਾਲਾ ਪੈ ਗਿਆ ਆਪਣਾ, ਜ਼ਿਲ੍ਹਾ ਮੋਗਾ।
ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਆਪਣਾ ਜੀ?
ਹਾਂਜੀ। 98724 29851।
98724 29851।
24 29851। 51।
ਆਪਣੇ ਪਾਸ ਦੋ ਕੁ ਪਸ਼ੂ ਹੀ ਘਰ ਰੱਖੇ ਹੋਏ ਆ?
ਦੋ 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 ਹੀ ਵੀਰੇ, ਦੋ ਹੀ।
ਅੱਛਾ, ਕੱਟਾ ਬੱਚਾ ਕੋਈ ਸਾਂਭੇ ਹੀ ਨਹੀਂ ਮਗਰ?
ਨਾ ਨਾ।
ਠੀਕ ਹੈ। ਤੇ ਹੁਣ ਆਪਾਂ ਜਿਹੜੀ ਝੋਟੀ ਦੇਖੀ ਜਾਂਦੇ ਆ, ਸੂਆ ਕਿਹੜਾ ਸੂਰੀ ਆ ਰਜਨਾ?
ਇਹ ਦੂਜਾ ਸੂਰੀ ਹੈ ਵੀਰੇ।
ਜੈਨੂਨ ਦੂਜਾ ਸੂਆ।
ਹਾਂਜੀ।
ਕਿੰਨੇ ਕੁ ਟਾਈਮ ਤੋਂ ਆਪਣੇ ਕੋਲ ਇਹ?
ਇਹ ਬਸ ਦੂਜਾ ਸੂਆ ਸੂੰਦੀ ਹੈ ਵੀਰੇ।
ਠੀਕ ਹੈ, ਘਰ ਦੀ ਹੋਈ ਹੈਗੀ?
ਹਾਂ ਹਾਂ ਹਾਂ, ਘਰ ਦੀ, ਘਰ ਦੀ।
ਘਰ ਦੀ, ਠੀਕ ਹੈ, ਘਰ ਦੀ ਕੱਟੀ ਪਾਲੀ ਵੀ ਹੈ।
ਘਰ ਦੀ ਕੱਟੀ ਹੈ, ਹਾਂਜੀ।
ਠੀਕ ਹੈ। ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਦੇਤਾ ਇਹਨੇ?
ਇਹਨੇ 15 ਲੀਟਰ ਦਿੱਤਾ ਵੀਰੇ।
ਪਹਿਲੇ ਸੂਏ ਆਪਾਂ ਕਹਿੰਦਾ ਭਾਵ ਕਿਲੋਆਂ ਦੇ ਵਿੱਚ 14 ਕਿਲੋ ਚੋਲਿਆ ਜਾਵਾਂ ਇਹਦਾ ਮੰਨ ਲਾ।
ਹਾਂ, ਕਲੀਅਰ।
ਠੀਕ ਹੈ। ਤੇ ਵਧੀਆ ਲੰਬਾ ਟਾਈਮ ਦੁੱਧ ਦਿੱਤਾ।
ਦੁੱਧ ਬਹੁਤ ਲੰਮਾ ਟਾਈਮ।
ਅੱਜ ਇਹਦੇ ਦਿਨ ਕਿੰਨੇ ਕੁ ਰਹਿ ਗਏ ਸੂਣ ਦੇ?
ਅੱਜ ਇਹਦੇ 3 ਤਰੀਕ ਨੂੰ ਦਿਨ ਪੂਰੇ ਵੀਰੇ।
ਲਗਭਗ 5-6 ਦਿਨ ਬਾਕੀ ਆ ਜੀ, ਹਨਾ?
5-6 ਦਿਨ, ਹਾਂਜੀ।
ਤੇ ਚੋਣ ਚਵਾ ਦੀ ਵਧੀਆ ਬੋਲੀ ਆ?
ਮੈਂ ਨਾ ਪੂਰੀ ਸਾਫ਼।
ਟੀਕਾ ਵਗੈਰਾ ਯਾਦ ਆ ਕੁਛ ਕਿ ਨਹੀਂ ਯਾਦ ਰੱਖਿਆ?
ਨਹੀਂ, ਟੀਕਾ ਨਹੀਂ ਯਾਦ ਵੀਰੇ।
ਹੁਣ ਵਧੀਆ ਚੰਗਾ ਕਹਿ ਕੇ ਭਰਾਇਆ ਸੀ।
ਚੰਗਾ ਚੰਗਾ ਕਹਿ ਕੇ ਭਰਾਇਆ ਡਾਕਟਰ ਤੋਂ।
ਠੀਕ ਆ, ਤੋਰੀ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਤੇ ਬਾਕੀ ਲੇਵਾ ਦੇਖੋ, ਬਿਲਕੁਲ ਕੰਪੈਕਟ ਹਵਾਨਾ, ਸਾਫ ਸੁਥਰੇ ਫਿੱਟ ਫਾਟ ਲੇਵੇ ਦੀ ਆ। ਦੂਸਰਾ ਸੂਆ ਸੂਰੀ ਆ, 5-7 ਕੁ ਦਿਨ ਬਾਕੀ ਪਏ ਹੈਗੇ। ਤੇ ਚੋਣ ਪਸਮਾ ਪਸਮੂ ਵਧੀਆ ਕਰਦੀ ਆ, ਵਧੀਆ ਚੰਗਾ।
ਬਹੁਤ ਵਧੀਆ ਵੀਰੇ।
ਠੀਕ ਹੈ। ਸੋ ਸਿੰਗ ਮੂੰਹ ਮੱਥਾ ਕੁੰਡਾ ਤੇ ਚੰਗਾ ਇਹਦੇ ਸੀਮਨ ਲੱਗਿਆ ਵਾ।
ਆ ਜਾ, ਆ ਜਾ।
ਵੀਰ ਨੂੰ ਡਾਕਟਰ ਨੂੰ ਕਹੇ ਕਿ ਨਾਰਮਲ ਵੀ ਚੰਗਾ ਸੀਮਨ ਭਰਦੇ, ਬਸ ਉਹ ਭਰਾਇਆ ਵਾ। ਤੇ ਬਾਕੀ ਮੇਨ ਚੀਜ਼ ਮੂਹਰੋਂ ਦੇਖ ਕੇ ਸਾਥੀ ਕੁੰਬੜਾ ਜਮਾਣੀ, ਕੱਦ ਕਾਠ ਝੋਟੀ ਦਾ ਬਹੁਤ ਆ। ਤੇ ਦੂਸਰਾ ਸੂਆ ਸੂਰੀ ਆ, ਦਿਨ 5-7 ਲੈਂਦੀ ਆ। ਤੇ ਥਣ ਲੇਵਾ ਨੇੜ ਤੋਂ ਦੇਖ ਸਕਦੇ ਹੋ, ਚਾਰੇ ਥਾਂ ਬੰਨ੍ਹਣਾ ਕੋਈ ਗੱਲ ਨਹੀਂ, ਚਾਰੇ ਥਾਂ ਨਿਕਣ ਵੀ ਤੇ ਲੇਵਾ ਬੈਕ ਸਾਈਡ ਤੇ ਬਿਲਕੁਲ ਸੂਹ ਤੱਕ ਲਈ ਫਿਰਦੀ ਆ। ਆਪਾਂ ਇਹਦਾ ਕੀ ਰੱਖਿਆ ਜੀ?
ਵੀਰੇ ਫੋਨ ਤੇ ਕਰਾਂਗੇ ਮੁੱਲ ਆਪਾਂ।
ਚੀਜ਼ ਦੇ ਹਿਸਾਬ ਨਾਲ ਹੀ ਹੋਊਗਾ।
ਹਾਂ, ਚੀਜ਼ ਦੇ ਹਿਸਾਬ ਨਾਲ।
ਤੇ ਨੰਬਰ ਐਡਰੈਸ ਦੁਬਾਰੇ ਬੋਲ ਜੀ ਆਪਣਾ।
ਹਾਂਜੀ, ਨਾਮ ਜਸਕਰਨ ਸਿੰਘ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ ਵੀਰ ਜੀ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ। ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।